ਨਾਨਕ ਬੇਦੀ ਸੁਲਤਾਨਪੁਰ ਦੌਲਤਖਾਨੇ ਦਾ ਮੋਦੀ ਆਹਾ। ਸੁਲਤਾਨਪੁਰ ਵਿੱਚ ਮੋਦੀਖਾਨਾ ਕਮਾਵਦਾ ਆਹਾ। ਜਾਂ ਵਰ੍ਹਿਆਂ ਬਾਈਆਂ ਦਾ ਨਾਨਕ ਹੋਇਆ ਤਾਂ ਨਾਨਕ ਦੇ ਘਰ ਇੱਕ ਪੁੱਤਰ ਹੋਇਆ, ਨਾਉ ਸ੍ਰੀ ਚੰਦ ਰੱਖਿਆ। ਜਾਂ ਸ੍ਰੀ ਚੰਦ ਸਾਲਾਂ ਸਾਢਿਆਂ ਚੌਹਾਂ ਦਾ ਹੋਇਆ ਤਾਂ ਲਖਮੀ ਦਾਸ ਪੇਟ ਸੀ। ਬਾਬਾ ਨਾਨਕ ਜੀ ਨੇਤਾ ਪ੍ਰਤੇ ਰਾਤ ਪਹਿਰ ਰਹਿੰਦੀ ਇਸਨਾਨ ਕਰਨ ਜਾਵਦੇ। ਇਕ ਦਿਨ ਆਗਿਆ ਪਰਮੇਸ਼ਵਰ ਕੀ ਹੋਈ, ਜੋ ਨੇਤਾ ਪ੍ਰਤੇ ਦਰਿਆਉ ਵਹੀ ਆਵਦਾ ਹੈ ਸੋ ਹਾਜ਼ਰ ਕਰੋ। ਨਾਨਕ ਇਸਨਾਨ ਕਰਨ ਗਿਆ, ਕੱਪੜੇ ਲਾਹੇ, ਖਿਦਮਤ ਕਰ ਕੇ ਹਵਾਲੇ ਕੀਤੇ, ਆਪ ਨਹਾਵਨ ਪਿਆ। ਜਿਉ ਪਿਆ ਆਗਿਆ ਪਰਮੇਸ਼ਵਰ ਕੀ ਨਾਲ ਸੇਵਕ ਲੈ ਗਏ। ਦਰਗਾਹ ਪਰਮੇਸ਼ਵਰ ਕੀ ਸੇਵਕਾਂ ਜਾਏ ਅਰਜ਼ ਕੀਤੀ, ਜੀ ਨਾਨਕ ਹਾਜ਼ਰ ਹੈ। ਤਬ ਸੱਚੀ ਦਰਗਾਹ ਦਰਸ਼ਨ ਹੋਇਆ, ਸਾਹਿਬ ਮਿਹਰਬਾਨ ਹੋਇਆ। ਤਬ ਉਹ ਖਿਦਮਤਕਾਰ ਕੱਪੜੇ ਉੱਤੇ ਖੜਿਆ ਆਹਾ, ਸੋ ਖੜਿਆ ਖੜਿਆ ਉੱਠ ਗਿਆ। ਉਨ ਆਖਿਆ, ਜੋ ਨਾਨਕ ਦਰਿਆ ਵਿੱਚ ਪਿਆ ਸੋ ਨਿਕਲਿਆ ਨਹੀਂ। ਉਨ ਆਏ ਖਾਨ ਪਾਸ ਅਰਜ਼ ਕੀਤੋਸ, ਖਾਨ ਸਲਾਮਤ, ਨਾਨਕ ਦਰਿਆ ਵਿੱਚ ਪਿਆ ਆਹਾ ਸੋ ਨਿਕਲਿਆ ਨਹੀਂ। ਤਬ ਖਾਨ ਅਸਵਾਰ ਹੋਇਆ, ਬਾਹਰ ਆਇਆ, ਦਰਿਆ ਉੱਪਰ ਆਇਆ, ਮਲਾਹ ਬੁਲਾਏ ਅਰ ਜਾਲਬੰਦ ਪਵਾਏ। ਸਭ ਮਲਾਹ ਸੋਧ ਥਕੇ ਪਰ ਲੱਧੋ ਨਹੀਂ। ਤਬ ਖਾਨ ਬਹੁਤ ਦਿਲਗੀਰ ਹੋਇਆ। ਫਿਰ ਅਸਵਾਰ ਹੋਏ ਆਖਿਓਸ, ਨਾਨਕ ਭਲਾ ਵਜ਼ੀਰ ਥਾ। ਮੋਦੀਖਾਨੇ ਸਰਕਾਰ ਵਿੱਚ ਡੁੰਢ ਪੈ ਗਈ ਜੋ ਨਾਨਕ ਬੇਦੀ ਗੁੰਮ ਹੋ ਗਿਆ। ਕੋਈ ਕਹੇ ਸਰਕਾਰ ਕੇ ਪੈਸੇ ਖਾਏ ਗਿਆ, ਫ਼ਕੀਰਾਂ ਨੂੰ ਖਵਾਂਦਾ ਸੀ, ਉਹ ਡੁੰਢ ਹੋ ਗਿਆ। ਆਗਿਆ ਪਰਮੇਸ਼ਵਰ ਕੀ ਹੋਈ ਜੋ ਨਾਨਕ ਭਗਤ ਹਾਜ਼ਰ ਹੋਇਆ ਹੈ। ਤਾਂ ਅੰਮ੍ਰਿਤ ਕਾ ਕਟੋਰਾ ਭਰ ਕਰ ਆਗਿਆ ਨਾਲ ਮਿਲਿਆ। ਹੁਕਮ ਹੋਇਆ, ਨਾਨਕ ਇਹ ਅੰਮ੍ਰਿਤ ਮੇਰੇ ਨਾਮ ਕਾ ਪਿਆਲਾ ਹੈ, ਤੂੰ ਪੀਓ। ਤਬ ਨਾਨਕ ਤਸਲੀਮ ਕੀਤੀ, ਪਿਆਲਾ ਪੀਆ, ਸਾਹਿਬ ਮਿਹਰਬਾਨ ਹੋਇਆ। ਨਾਨਕ ਮੈਂ ਤੇਰੇ ਨਾਲ ਹਾਂ, ਮੈਂ ਤੇਰੇ ਤਾਈਂ ਨਿਹਾਲ ਕੀਤਾ ਹੈ, ਅਰ ਜੋ ਤੇਰਾ ਨਾਉ ਲੇਵੇਗਾ ਸੋ ਸਭ ਮੈਂ ਨਿਹਾਲ ਕੀਤੇ ਹੈਨ। ਤੂੰ ਜਾਇ ਕਰ ਮੇਰਾ ਨਾਮ ਜਪ ਅਰ ਲੋਕਾਂ ਥੀ ਵੀ ਜਪਾਓ, ਅਰ ਸੰਸਾਰ ਥੀ ਨਿਰਲੇਪ ਰਹੋ। ਨਾਮ ਦਾਨ ਇਸਨਾਨ ਸੇਵਾ ਸਿਮਰਨ ਵਿੱਚ ਰਹੋ। ਮੈਂ ਤੇਰੇ ਤਾਈਂ ਆਪਣਾ ਨਾਮ ਦੀਆ ਹੈ, ਤੂੰ ਇਹ ਕਿਰਤ ਕਰ। ਤਬ ਬਾਬਾ ਨਾਨਕ ਸਲਾਮਤ ਕੀਤੀ ਖੜਾ ਹੋਇਆ। ਤਬ ਆਵਾਜ਼ ਹੋਈ, ਨਾਨਕ ਮੇਰਾ ਹੁਕਮ ਤੇਰੀ ਨਦਰੀ ਆਇਆ ਹੈ, ਤੂੰ ਮੇਰੇ ਹੁਕਮ ਕੀ ਸਿਫਤ ਕਰ। ਤਬ ਬਾਬਾ ਬੋਲਿਆ, ਧੁਨ ਉੱਠੀ। ਰਾਗ ਆਸਾ ਜਪ ਮਹੱਲਾ ਪਹਿਲਾ। ਸ਼ਲੋਕ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਪ ਸੰਪੂਰਨ ਕੀਤਾ। ਤਬ ਫਿਰ ਆਗਿਆ ਆਈ, ਹੁਕਮ ਹੋਇਆ, ਨਾਨਕ ਜਿਸ ਉਪਰ ਤੇਰੀ ਨਦਰ ਤਿਸ ਉਪਰ ਮੇਰੀ ਨਦਰ, ਜਿਸ ਉਪਰ ਤੇਰਾ ਕਰਮ ਤਿਸ ਉਪਰ ਮੇਰਾ ਕਰਮ। ਮੇਰਾ ਨਾਉ ਪਾਰਬ੍ਰਹਮ ਪਰਮੇਸ਼ਰ ਅਰ ਤੇਰਾ ਨਾਉ ਗੁਰ ਪਰਮੇਸ਼ਰ। ਤਬ ਬਾਬਾ ਨਾਨਕ ਪੈਰੀਂ ਪਿਆ, ਸਿਰਪਾਉ ਦਰਗਾਹੋਂ ਬਾਬੇ ਨੂੰ ਮਿਲਿਆ। ਤਬ ਆਗਿਆ ਉਹਨਾਂ ਸੇਵਕਾਂ ਨੂੰ ਹੋਈ, ਜੋ ਨਾਨਕ ਕੋ ਉਸੀ ਘਾਟ ਪਹੁੰਚਾ ਆਵੋ। ਤਬ ਬਾਬੇ ਨਾਨਕ ਕੇ ਤਾਈਂ ਤੀਸਰੇ ਦਿਨ ਉਸੀ ਘਾਟ ਆਣ ਨਿਕਾਲਿਆ। ਦਰਿਆਉ ਵਿੱਚ ਨਿਕਲਿਆ ਤਾਂ ਲੋਕਾਂ ਡਿਠਾ। ਲੋਕਾਂ ਕਹਿਆ, ਯਾਰੋ ਇਹ ਤਾਂ ਦਰਿਆ ਵਿੱਚ ਪਿਆ ਆਹਾ, ਇਹ ਕਿੱਥੋਂ ਪੈਦਾ ਹੋਇਆ? ਤਬ ਗੁਰੂ ਨਾਨਕ ਡੇਰੇ ਆਏ ਕਰ ਵੜਿਆ। ਡੇਰਾ ਸਭ ਲੁਟਾਏ ਦੂਰ ਕੀਤੋਸ। ਲੋਕ ਬਹੁਤ ਜੁੜ ਗਏ, ਖਾਨ ਵੀ ਆਏ ਗਿਆ। ਆਖਿਓਸ, ਨਾਨਕ ਤੇਰੀ ਤਾਈਂ ਕਿਆ ਹੋਇਆ ਹੈ? ਤਬ ਲੋਕਾਂ ਕਹਿਆ, ਜੀ ਇਹ ਦਰਿਆਉ ਵਿੱਚ ਪਿਆ ਆਹਾ, ਦਰਿਆਉ ਵਿੱਚ ਚੋਟ ਖਾਧੀ। ਤਬ ਖਾਨ ਕਹਿਆ, ਯਾਰੋ ਵੱਡਾ ਹੈਫ ਹੋਇਆ। ਖਾਨ ਦਲਗੀਰ ਹੋਏ ਕਰ ਉੱਠ ਗਿਆ। ਤਬ ਗੁਰੂ ਨਾਨਕ ਕੇ ਤੇੜ ਇਕ ਲੰਗੋਟੀ ਰਹੀ, ਹੋਰ ਰਖਿਓਸ ਕਿਛ ਨਾਹੀ, ਅਰ ਫਕੀਰਾਂ ਨਾਲ ਜਾਏ ਬੈਠਾ।